ਕਿ ਇੱਕ ਔਰਤ ਨੇ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਤੇ ਆਪਣੇ ਪਤੀ ਨੂੰ ਜਿੰਦਾ ਕਾਰ ਦੇ ਵਿੱਚ ਸਾੜ ਦਿੱਤਾ। ਕਿ ਇੱਕ ਔਰਤ ਨੇ ਆਪਣੇ ਪਤੀ ਨੂੰ, ਜਿਹੜਾ ਬੀਐਸਐਫ ਦੇ ਵਿੱਚ ਸੀ, ਤੇ ਉਹਨੂੰ ਰੋਟੀ ਦੇ ਵਿੱਚ ਜ਼ਹਿਰ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ ਆ। ਘੋਰ ਕਲਯੁਗ ਆ ਗਿਆ, ਬੰਦਾ ਯਕੀਨ ਕਰੇ ਤੇ ਕਿਹਦੇ ਤੇ ਕਰੇ, ਵਿਸ਼ਵਾਸ ਕਰੇ ਤੇ ਕਿਹਦੇ ਤੇ ਕਰੇ। ਸਮਾਂ ਇੰਨਾ ਖਰਾਬ ਹੈ, ਮਾਹੌਲ ਇੰਨਾ ਖਰਾਬ ਹੈ। ਪਤੀ ਨੂੰ ਮਾਰਨ ਦੇ ਨਾਲੋਂ, ਪਤਨੀ ਨੂੰ ਮਾਰਨ ਦੇ ਨਾਲੋਂ, ਇੰਨਾ ਵੱਡਾ ਗੁਨਾਹ ਕਰਨ ਦੇ ਨਾਲੋਂ ਤੁਸੀਂ ਕਿਸੇ ਹੋਰ ਦੇ ਨਾਲ ਘਰੋਂ ਦੌੜ ਜਾਓ, ਉਹਦੇ ਨਾਲ ਰਹਿ ਲਓ, ਕੋਈ ਗੱਲ ਨਹੀਂ, ਕਾਨੂੰਨ ਜਿਹੜਾ ਤੁਹਾਨੂੰ ਇਜਾਜ਼ਤ ਦਿੰਦਾ ਹੈ। ਇੱਕ ਖਬਰ ਥੋੜੇ ਦਿਨ ਪਹਿਲਾਂ ਸੁਣੀ ਸੀ ਤੇ ਇੱਕ ਅੱਜ ਸੁਣ ਲਈ ਹੈ। ਥੋੜੇ ਦਿਨ ਪਹਿਲਾਂ ਜਿਹੜੀ ਖਬਰ ਸੁਣੀ ਸੀ ਉਹ ਇਹ ਸੀ ਕਿ ਇੱਕ ਔਰਤ ਨੇ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਤੇ ਆਪਣੇ ਪਤੀ ਨੂੰ ਜਿੰਦਾ ਕਾਰ ਦੇ ਵਿੱਚ ਸਾੜ ਦਿੱਤਾ, ਉਹਦੇ ਨੱਕ ਦੇ ਵਿੱਚ ਕੁਝ ਪਾ ਕੇ, ਉਹਨੂੰ ਸੁੰਘਾ ਕੇ, ਬੇਹੋਸ਼ ਕਰਕੇ ਗੱਡੀ ਦੇ ਵਿੱਚ ਬਿਠਾਇਆ ਤੇ ਗੱਡੀ ਨੂੰ ਅੱਗ ਲਾਤੀ ਕਿ ਦੇਖਣ ਵਾਲੇ ਨੂੰ ਇਹ ਲੱਗੇ ਕਿ ਗੱਡੀ ਬਲਾਸਟ ਹੋ ਗਈ ਹੈ। ਔਰ ਦੂਸਰੀ ਖਬਰ ਅੱਜ ਸੁਣੀ ਹੈ ਕਿ ਇੱਕ ਔਰਤ ਨੇ ਆਪਣੇ ਪਤੀ ਨੂੰ, ਜਿਹੜਾ ਬੀਐਸਐਫ ਦੇ ਵਿੱਚ ਸੀ, ਪਠਾਨਕੋਟ ਦੀ ਆ ਇਹ ਖਬਰ, ਤੇ ਉਹਨੂੰ ਰੋਟੀ ਦੇ ਵਿੱਚ ਜ਼ਹਿਰ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ ਆ। ਹਾਲਾਂਕਿ ਉਹ ਬਚ ਗਿਆ, ਪਰ ਬਾਅਦ ਦੇ ਵਿੱਚ ਖੁਲਾਸਾ ਹੋ ਗਿਆ ਕਿ ਰੋਟੀ ਦੇ ਵਿੱਚ ਜ਼ਹਿਰ ਪਾਇਆ ਗਿਆ ਸੀ। ਉਹ ਕਹਿਣ ਦਾ ਭਾਵ ਇਹ ਆ ਬਈ ਇਹ ਹੋ ਕੀ ਰਿਹਾ, ਚੱਲ ਕੀ ਰਿਹਾ ਸਾਡੇ ਸਮਾਜ ਦੇ ਵਿੱਚ। ਘੋਰ ਕਲਯੁਗ ਆ ਗਿਆ, ਬੰਦਾ ਯਕੀਨ ਕਰੇ ਤੇ ਕਿਹਦੇ ਤੇ ਕਰੇ, ਵਿਸ਼ਵਾਸ ਕਰੇ ਤੇ ਕਿਹਦੇ ਤੇ ਕਰੇ। ਸਮਾਂ ਇੰਨਾ ਖਰਾਬ ਹੈ, ਮਾਹੌਲ ਇੰਨਾ ਖਰਾਬ ਹੈ। ਇਹ ਪ੍ਰਮਾਤਮਾ ਹੀ ਆ ਸਭ ਨੂੰ ਸੁਮੱਤ ਬਖਸ਼ੇ। ਮੇਰੀ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਪਰਿਵਾਰਿਕ ਰਿਸ਼ਤੇ ਖਰਾਬ ਨਾ ਕਰੋ, ਔਰ ਜੇ ਬਹੁਤੀ ਅੱਗ ਲੱਗੀ ਹੈ ਤੇ ਕਾਨੂੰਨ ਤੁਹਾਨੂੰ ਇਜਾਜ਼ਤ ਦਿੰਦਾ ਹੈ ਕਿ ਤੁਸੀਂ ਕਿਸੇ ਹੋਰ ਦੇ ਨਾਲ ਵਿਆਹ ਤੋਂ ਬਾਅਦ ਰਹਿ ਸਕਦੇ ਹੋ। ਪਤੀ ਨੂੰ ਮਾਰਨ ਦੇ ਨਾਲੋਂ, ਪਤਨੀ ਨੂੰ ਮਾਰਨ ਦੇ ਨਾਲੋਂ, ਇੰਨਾ ਵੱਡਾ ਗੁਨਾਹ ਕਰਨ ਦੇ ਨਾਲੋਂ ਤੁਸੀਂ ਕਿਸੇ ਹੋਰ ਦੇ ਨਾਲ ਘਰੋਂ ਦੌੜ ਜਾਓ, ਉਹਦੇ ਨਾਲ ਰਹਿ ਲਓ, ਕੋਈ ਗੱਲ ਨਹੀਂ, ਕਾਨੂੰਨ ਜਿਹੜਾ ਤੁਹਾਨੂੰ ਇਜਾਜ਼ਤ ਦਿੰਦਾ ਹੈ। ਪਰ ਇੱਕ ਦੂਸਰੇ ਨੂੰ ਮਾਰ ਦੇਣਾ, ਇਹ ਜਿਹੜਾ ਪਾਪ ਜਿਹੜਾ ਵਾ ਨਾ, ਇਹ ਨਾ ਕਰੋ ਬਈ, ਇਹ ਨਾ ਕਰੋ ਮੇਰੀਆਂ ਭੈਣਾਂ, ਇਹ ਨਾ ਕਰੋ ਮੇਰੇ ਵੀਰ, ਹੱਥ ਜੋੜ ਕੇ ਬੇਨਤੀ ਹੈ। ਇੱਕ ਖਬਰ ਥੋੜੇ ਦਿਨ ਪਹਿਲਾਂ ਸੁਣੀ ਸੀ ਤੇ ਇੱਕ ਅੱਜ ਸੁਣ ਲਈ ਹੈ। ਥੋੜੇ ਦਿਨ ਪਹਿਲਾਂ ਜਿਹੜੀ ਖਬਰ ਸੁਣੀ ਸੀ ਉਹ ਇਹ ਸੀ ਕਿ ਇੱਕ ਔਰਤ ਨੇ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਤੇ ਆਪਣੇ ਪਤੀ ਨੂੰ ਜਿੰਦਾ ਕਾਰ ਦੇ ਵਿੱਚ ਸਾੜ ਦਿੱਤਾ, ਉਹਦੇ ਨੱਕ ਦੇ ਵਿੱਚ ਕੁਝ ਪਾ ਕੇ, ਉਹਨੂੰ ਸੁੰਘਾ ਕੇ, ਬੇਹੋਸ਼ ਕਰਕੇ ਗੱਡੀ ਦੇ ਵਿੱਚ ਬਿਠਾਇਆ ਤੇ ਗੱਡੀ ਨੂੰ ਅੱਗ ਲਾਤੀ ਕਿ ਦੇਖਣ ਵਾਲੇ ਨੂੰ ਇਹ ਲੱਗੇ ਕਿ ਗੱਡੀ ਬਲਾਸਟ ਹੋ ਗਈ ਹੈ। ਔਰ ਦੂਸਰੀ ਖਬਰ ਅੱਜ ਸੁਣੀ ਹੈ ਕਿ ਇੱਕ ਔਰਤ ਨੇ ਆਪਣੇ ਪਤੀ ਨੂੰ, ਜਿਹੜਾ ਬੀਐਸਐਫ ਦੇ ਵਿੱਚ ਸੀ, ਪਠਾਨਕੋਟ ਦੀ ਆ ਇਹ ਖਬਰ, ਤੇ ਉਹਨੂੰ ਰੋਟੀ ਦੇ ਵਿੱਚ ਜ਼ਹਿਰ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ ਆ। ਹਾਲਾਂਕਿ ਉਹ ਬਚ ਗਿਆ, ਪਰ ਬਾਅਦ ਦੇ ਵਿੱਚ ਖੁਲਾਸਾ ਹੋ ਗਿਆ ਕਿ ਰੋਟੀ ਦੇ ਵਿੱਚ ਜ਼ਹਿਰ ਪਾਇਆ ਗਿਆ ਸੀ।
ਕਹਿਣ ਦਾ ਭਾਵ ਇਹ ਆ ਬਈ ਇਹ ਹੋ ਕੀ ਰਿਹਾ, ਚੱਲ ਕੀ ਰਿਹਾ ਸਾਡੇ ਸਮਾਜ ਦੇ ਵਿੱਚ। ਘੋਰ ਕਲਯੁਗ ਆ ਗਿਆ, ਬੰਦਾ ਯਕੀਨ ਕਰੇ ਤੇ ਕਿਹਦੇ ਤੇ ਕਰੇ, ਵਿਸ਼ਵਾਸ ਕਰੇ ਤੇ ਕਿਹਦੇ ਤੇ ਕਰੇ। ਸਮਾਂ ਇੰਨਾ ਖਰਾਬ ਹੈ, ਮਾਹੌਲ ਇੰਨਾ ਖਰਾਬ ਹੈ, ਇਹ ਪ੍ਰਮਾਤਮਾ ਹੀ ਆ ਸਭ ਨੂੰ ਸੁਮੱਤ ਬਖਸ਼ੇ। ਮੇਰੀ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਪਰਿਵਾਰਿਕ ਰਿਸ਼ਤੇ ਖਰਾਬ ਨਾ ਕਰੋ, ਔਰ ਜੇ ਬਹੁਤੀ ਅੱਗ ਲੱਗੀ ਹੈ ਤੇ ਕਾਨੂੰਨ ਤੁਹਾਨੂੰ ਇਜਾਜ਼ਤ ਦਿੰਦਾ ਹੈ ਕਿ ਤੁਸੀਂ ਕਿਸੇ ਹੋਰ ਦੇ ਨਾਲ ਵਿਆਹ ਤੋਂ ਬਾਅਦ ਰਹਿ ਸਕਦੇ ਹੋ। ਪਤੀ ਨੂੰ ਮਾਰਨ ਦੇ ਨਾਲੋਂ, ਪਤਨੀ ਨੂੰ ਮਾਰਨ ਦੇ ਨਾਲੋਂ, ਇੰਨਾ ਵੱਡਾ ਗੁਨਾਹ ਕਰਨ ਦੇ ਨਾਲੋਂ ਤੁਸੀਂ ਕਿਸੇ ਹੋਰ ਦੇ ਨਾਲ ਘਰੋਂ ਦੌੜ ਜਾਓ, ਉਹਦੇ ਨਾਲ ਰਹਿ ਲਓ, ਕੋਈ ਗੱਲ ਨਹੀਂ, ਕਾਨੂੰਨ ਜਿਹੜਾ ਤੁਹਾਨੂੰ ਇਜਾਜ਼ਤ ਦਿੰਦਾ ਹੈ। ਪਰ ਇੱਕ ਦੂਸਰੇ ਨੂੰ ਮਾਰ ਦੇਣਾ, ਇਹ ਜਿਹੜਾ ਪਾਪ ਜਿਹੜਾ ਵਾ ਨਾ, ਇਹ ਨਾ ਕਰੋ ਬਈ, ਇਹ ਨਾ ਕਰੋ ਮੇਰੀਆਂ ਭੈਣਾਂ, ਇਹ ਨਾ ਕਰੋ ਮੇਰੇ ਵੀਰ, ਹੱਥ ਜੋੜ ਕੇ ਬੇਨਤੀ ਹੈ। ਇੱਕ ਖਬਰ ਥੋੜੇ ਦਿਨ ਪਹਿਲਾਂ ਸੁਣੀ ਸੀ ਤੇ ਇੱਕ ਅੱਜ ਸੁਣ ਲਈ ਹੈ। ਥੋੜੇ ਦਿਨ ਪਹਿਲਾਂ ਜਿਹੜੀ ਖਬਰ ਸੁਣੀ ਸੀ ਉਹ ਇਹ ਸੀ ਕਿ ਇੱਕ ਔਰਤ ਨੇ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਤੇ ਆਪਣੇ ਪਤੀ ਨੂੰ ਜਿੰਦਾ ਕਾਰ ਦੇ ਵਿੱਚ ਸਾੜ ਦਿੱਤਾ, ਉਹਦੇ ਨੱਕ ਦੇ ਵਿੱਚ ਕੁਝ ਪਾ ਕੇ ਉਹਨੂੰ ਸੁੰਘਾ ਕੇ ਬੇਹੋਸ਼ ਕਰਕੇ ਗੱਡੀ ਦੇ ਵਿੱਚ ਬਿਠਾਇਆ ਤੇ ਗੱਡੀ ਨੂੰ ਅੱਗ ਲਾਤੀ ਕਿ ਦੇਖਣ ਵਾਲੇ ਨੂੰ ਇਹ ਲੱਗੇ ਕਿ ਗੱਡੀ ਬਲਾਸਟ ਹੋ ਗਈ ਹੈ। ਔਰ ਦੂਸਰੀ ਖਬਰ ਅੱਜ ਸੁਣੀ ਹੈ ਕਿ ਇੱਕ ਔਰਤ ਨੇ ਆਪਣੇ ਪਤੀ ਨੂੰ, ਜਿਹੜਾ ਬੀਐਸਐਫ ਦੇ ਵਿੱਚ ਸੀ, ਪਠਾਨਕੋਟ ਦੀ ਹੈ ਇਹ ਖਬਰ, ਤੇ ਉਹਨੂੰ ਰੋਟੀ ਦੇ ਵਿੱਚ ਜ਼ਹਿਰ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਹਾਲਾਂਕਿ ਉਹ ਬਚ ਗਿਆ, ਪਰ ਬਾਅਦ ਦੇ ਵਿੱਚ ਖੁਲਾਸਾ ਹੋ ਗਿਆ ਕਿ ਰੋਟੀ ਦੇ ਵਿੱਚ ਜ਼ਹਿਰ ਪਾਇਆ ਗਿਆ ਸੀ। ਕਹਿਣ ਦਾ ਭਾਵ ਇਹ ਆ ਬਈ ਇਹ ਹੋ ਕੀ ਰਿਹਾ, ਚੱਲ ਕੀ ਰਿਹਾ ਸਾਡੇ ਸਮਾਜ ਦੇ ਵਿੱਚ। ਘੋਰ ਕਲਯੁਗ ਆ ਗਿਆ, ਬੰਦਾ ਯਕੀਨ ਕਰੇ ਤੇ ਕਿਹਦੇ ਤੇ ਕਰੇ, ਵਿਸ਼ਵਾਸ ਕਰੇ ਤੇ ਕਿਹਦੇ ਤੇ ਕਰੇ। ਸਮਾਂ ਇੰਨਾ ਖਰਾਬ ਹੈ, ਮਾਹੌਲ ਇੰਨਾ ਖਰਾਬ ਹੈ, ਇਹ ਪ੍ਰਮਾਤਮਾ ਹੀ ਆ ਸਭ ਨੂੰ ਸੁਮੱਤ ਬਖਸ਼ੇ। ਮੇਰੀ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਪਰਿਵਾਰਿਕ ਰਿਸ਼ਤੇ ਖਰਾਬ ਨਾ ਕਰੋ, ਔਰ ਜੇ ਬਹੁਤੀ ਅੱਗ ਲੱਗੀ ਹੈ ਤੇ ਕਾਨੂੰਨ ਤੁਹਾਨੂੰ ਇਜਾਜ਼ਤ ਦਿੰਦਾ ਹੈ ਕਿ ਤੁਸੀਂ ਕਿਸੇ ਹੋਰ ਦੇ ਨਾਲ ਵਿਆਹ ਤੋਂ ਬਾਅਦ ਰਹਿ ਸਕਦੇ ਹੋ। ਪਤੀ ਨੂੰ ਮਾਰਨ ਦੇ ਨਾਲੋਂ, ਪਤਨੀ ਨੂੰ ਮਾਰਨ ਦੇ ਨਾਲੋਂ, ਇੰਨਾ ਵੱਡਾ ਗੁਨਾਹ ਕਰਨ ਦੇ ਨਾਲੋਂ ਤੁਸੀਂ ਕਿਸੇ ਹੋਰ ਦੇ ਨਾਲ ਘਰੋਂ ਦੌੜ ਜਾਓ, ਉਹਦੇ ਨਾਲ ਰਹਿ ਲਓ, ਕੋਈ ਗੱਲ ਨਹੀਂ, ਕਾਨੂੰਨ ਜਿਹੜਾ ਤੁਹਾਨੂੰ ਇਜਾਜ਼ਤ ਦਿੰਦਾ ਹੈ। ਪਰ ਇੱਕ ਦੂਸਰੇ ਨੂੰ ਮਾਰ ਦੇਣਾ, ਇਹ ਜਿਹੜਾ ਪਾਪ ਜਿਹੜਾ ਵਾ ਨਾ, ਇਹ ਨਾ ਕਰੋ ਬਈ, ਇਹ ਨਾ ਕਰੋ ਮੇਰੀਆਂ ਭੈਣਾਂ, ਇਹ ਨਾ ਕਰੋ ਮੇਰੇ ਵੀਰ, ਹੱਥ ਜੋੜ ਕੇ ਬੇਨਤੀ ਹੈ।